ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਸਾਰਿਆਂ ਨੂੰ। 29 ਤਰੀਕ ਦਾ ਬਾਈ ਇਕੱਠ ਰੱਖਿਆ ਗਿਆ, ਜਿਹੜੀ 29 ਤਰੀਕ ਆ, ਠੀਕ ਹੈ ਜੀ। Mehma singh wala ਪਿੰਡ ਆ, ਲੁਧਿਆਣੇ ਦੇ ਨਾਲੇ ਪੈਂਦਾ ਜੀ, ਕਿਲ੍ਹਾ ਰਾਏਪੁਰ ਕੋਲ। ਅਤੇ ਸਾਰੇ ਹੁੰਮ ਹੁਮਾ ਕੇ ਪਹੁੰਚਿਓ ਭਰਾ, ਜਿੰਨੇ ਵੀ ਨੇ, ਬੈਲ ਗੱਡੀਆਂ ਵਾਲੇ, ਕਬੂਤਰਬਾਜ਼ ਵੀਰ ਨੇ, ਘੋੜਿਆਂ ਵਾਲੇ ਨੇ, ਕੁੱਤਿਆਂ ਵਾਲੇ ਨੇ, ਕੁੱਕੜਾਂ ਵਾਲੇ ਨੇ, ਠੀਕ ਆ ਬਾਈ ਜੀ। ਬਾਕੀ ਵੀਰ ਜੀ, ਆਪਾਂ ਅੱਜ ਵੀਡੀਓ ਪਾਉਣੀ ਸੀਗੀ, ਜਿੱਦਾਂ ਹੁਣ ਗਰਮੀ ਚੱਲਦੀ ਹੈ ਤਾਂ ਸੇਬ ਦਾ ਸਿਰਕਾ ਆਪਾਂ 5 ml 1 litre ਪਾਣੀ 'ਚ ਪਾ ਸਕਦੇ ਹਾਂ। ਜੇ ਸਿਰਕਾ ਨਹੀਂ ਪਾਉਣਾ ਤਾਂ ਆਪਾਂ ਡਿਸਪਰੀਨ ਦੀ ਇੱਕ ਗੋਲੀ, ਠੀਕ ਹੈ ਜੀ, 1 ਲੀਟਰ 'ਚ ਆਪਾਂ ਘੋਲ ਕੇ ਕਬੂਤਰਾਂ ਪਾ ਸਕਦੇ ਹਾਂ ਵੀਰ ਜੀ। ਖੁੱਡਿਆਂ ਦੀ ਭਰਾ ਜੀ ਸਫਾਈ ਰੱਖੋ ਸਾਰੇ ਵੀਰੇ, ਹੁਣ ਬਿਮਾਰੀ ਆਉਣ ਦੇ ਬਹੁਤ ਚਾਂਸ ਨੇ, ਠੀਕ ਆ ਭਰਾ ਜੀ। ਇਹ ਕਬੂਤਰਾਂ ਹਫ਼ਤੇ ਬਾਅਦ ਜਾਂ 2-3 ਦਿਨ ਬਾਅਦ ਵੀਰ ਜੀ ਇਲੈਕਟ੍ਰੋਲ ਪਾਊਡਰ ਆਉਂਦਾ, ਜਿਹਨੂੰ ਆਪਾਂ ORS ਵੀ ਕਹਿੰਦੇ ਹਾਂ, ਉਹ ਤੁਸੀਂ ਇੱਕ ਪੂਰਾ ਪਾਊਚ 3 ਜਾਂ 5 ਲੀਟਰ ਪਾਣੀ ਵਿੱਚ ਘੋਲ ਕੇ ਕਬੂਤਰਾਂ, ਚਾਹੇ ਉੱਡਣ ਵਾਲੇ ਨੇ, ਚਾਹੇ ਤੁਹਾਡੇ ਬੱਚਿਆਂ ਵਾਲੇ ਨੇ, ਚਾਹੇ ਬੱਚੇ ਪਾਲਦੇ ਨੇ ਵੀਰੇ, ਉਹਨਾਂ ਨੂੰ ਦਿਓ। ਤੁਹਾਡੇ ਕਬੂਤਰਾਂ ਪਾਣੀ ਨਹੀਂ ਖਤਮ ਹੋਊਗਾ ਅਤੇ ਬਿਮਾਰੀ ਨਹੀਂ ਆਊ ਤੁਹਾਡੇ ਕਬੂਤਰਾਂ 'ਚ, ਠੀਕ ਹੈ ਜੀ। ਜਿਹੜਾ ਡਿਸਪਰੀਨ ਦਾ ਪਾਣੀ ਆ, ਉਹ ਹਫ਼ਤੇ 'ਚ ਵੀਰੇ ਜਾਂ 15 ਦਿਨ 'ਚ ਇੱਕ ਵਾਰ ਪਾ ਸਕਦੇ ਹੋ, ਅਤੇ ਸਿਰਕਾ ਵੀ ਤੁਸੀਂ ਇੱਦਾਂ ਹੀ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਭਰਾ ਮੇਰੇ ਜ਼ਰੂਰ ਪਹੁੰਚੋ 29 ਤਰੀਕ ਨੂੰ ਸਾਰੇ ਮੇਰੇ ਵੀਰ, ਠੀਕ ਆ, ਬੇਨਤੀ ਹੈ ਸਾਰਿਆਂ ਨੂੰ। ਜੇ ਆਪਣੀ ਵੀਡੀਓ ਵੀਰੇ ਵਧੀਆ ਲੱਗਦੀ ਨੇ, ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰੋ, ਠੀਕ ਹੈ ਜੀ। ਘੰਟੀ ਵਾਲਾ ਬਟਨ ਦਬਾ ਦਿਓ, ਆਪਾਂ ਅੱਗੇ ਵੀ ਇੱਦਾਂ ਵੀਡੀਓ ਪਾਵਾਂਗੇ, ਠੀਕ ਹੈ ਵੀਰ ਜੀ।